ਸਵਾਗਤ ਹੈ ਦੋਸਤੋ Kaler Amrit channel ਤੋਂ, ਮੈਂ ਅੰਮ੍ਰਿਤਪਾਲ ਕਲੇਰ। ਦੋਸਤੋ, ਅੱਜ ਮੈਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਈ ਹਾਂ ਅਸੀਂ ਪੰਜਾਬ ਦੇ ਕੀ ਲੱਗਦੇ ਕਿਤਾਬ ਦੇ ਵਿੱਚੋਂ ਹਰੀ ਸਿੰਘ ਨਲੂਆ। ਇਸ ਕਿਤਾਬ ਨੂੰ ਲਿਖਿਆ ਹੈ ਸਾਡੇ ਨੌਜਵਾਨ ਸਾਹਿਤਕਾਰ ਨਿਰਮਲ ਸਿੰਘ ਸਰਾਂ ਨੇ, ਜੋ ਕਿ ਰਈਏ ਤੋਂ ਨੇ, ਤੇ ਇਹਨਾਂ ਦੀ ਇਸ ਪਲੇਠੀ ਪੁਸਤਕ ਦੇ ਵਿੱਚੋਂ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ ਸਿੱਖ ਰਾਜ ਦੇ ਸਭ ਤੋਂ ਪ੍ਰਸਿੱਧ ਬਹਾਦਰ ਜਰਨੈਲਾਂ ਵਿੱਚੋਂ ਇੱਕ ਸਨ। ਉਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਮੁੱਖ ਸੈਨਾਪਤੀ ਸਨ ਅਤੇ ਉਹਨਾਂ ਦਾ ਨਾਂ ਅਫਗਾਨਿਸਤਾਨ ਤੱਕ ਡਰ ਅਤੇ ਇੱਜ਼ਤ ਨਾਲ ਲਿਆ ਜਾਂਦਾ ਸੀ। ਉਹਨਾਂ ਦਾ ਜਨਮ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਗੁਜਰਾਂਵਾਲਾ, ਜਿਹੜਾ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ, ਵਿੱਚ ਹੋਇਆ। ਹਰੀ ਸਿੰਘ ਬਚਪਨ ਤੋਂ ਹੀ ਸੂਰਵੀਰ, ਚੁਸਤ ਅਤੇ ਜੰਗੀ ਕਲਾਵਾਂ ਵਿੱਚ ਨਿਪੁੰਨ ਸਨ। ਉਹਨਾਂ ਨੇ ਆਪਣੀ ਸੂਰਵੀਰਤਾ ਦੇ ਆਧਾਰ ਤੇ ਮਹਾਰਾਜਾ ਰਣਜੀਤ ਸਿੰਘ ਦੀ ਨਿਗਾਹ ਵਿੱਚ ਖਾਸ ਥਾਂ ਬਣਾਈ। ਉਹਨਾਂ ਨੇ ਕਈ ਵੱਡੀਆਂ ਜੰਗਾਂ ਵਿੱਚ ਅਗਵਾਈ ਕੀਤੀ, ਜਿਵੇਂ ਕਿ ਕਸੂਰ, ਅਟਕ, ਕਾਬੁਲ, ਕਸ਼ਮੀਰ, ਜਮਰੌਦ ਅਤੇ ਪੇਸ਼ਾਵਰ ਦੀ ਲੜਾਈ। ਉਹਨਾਂ ਨੂੰ ਨਲੂਆ ਦਾ ਖਿਤਾਬ ਉਸ ਸਮੇਂ ਮਿਲਿਆ ਜਦੋਂ ਉਹਨਾਂ ਨੇ ਇੱਕ ਬਾਘ ਨੂੰ ਖਾਲੀ ਹੱਥ ਮਾਰ ਦਿੱਤਾ। ਹਰੀ ਸਿੰਘ ਨਲੂਆ ਨੇ ਉੱਤਰ ਪੱਛਮੀ ਸਰਹੱਦ ਤੇ ਅਫਗਾਨ ਹਮਲਾਵਰਾਂ ਤੋਂ ਰੱਖਿਆ ਕੀਤੀ। ਉਹ ਪਹਿਲੇ ਸਿੱਖ ਜਰਨੈਲ ਸੀ ਜਿਸ ਨੇ ਅਫਗਾਨਿਸਤਾਨ ਦੇ ਕਿਲਿਆਂ ਤੇ ਫਤਿਹ ਹਾਸਲ ਕਰਕੇ ਖੈਬਰ ਦਰੇ ਵਰਗੇ ਅਜੇਤੂ ਥਾਂ ਤੇ ਸਿੱਖ ਝੰਡਾ ਲਹਿਰਾਇਆ। ਉਹਨਾਂ ਦੀ ਸ਼ਹੀਦੀ ਅਠਾਰਾਂ ਸੌ ਸੈਂਤੀ ਈਸਵੀ ਵਿੱਚ ਜਮਰੌਦ ਦੀ ਲੜਾਈ ਦੌਰਾਨ ਹੋਈ। ਹਰੀ ਸਿੰਘ ਨਲੂਆ ਸਿੱਖ ਇਤਿਹਾਸ ਦਾ ਉਹ ਸਤੰਭ ਸੀ ਜਿਸ ਨੇ ਆਪਣੀ ਤਲਵਾਰ, ਦਲੇਰੀ ਅਤੇ ਰਣਨੀਤੀਆਂ ਰਾਹੀਂ ਖਾਲਸਾ ਰਾਜ ਦੀ ਸਰਹੱਦਾਂ ਨੂੰ ਸੁਰੱਖਿਅਤ ਰੱਖਿਆ। ਉਹ ਅੱਜ ਵੀ ਇੱਕ ਬਹਾਦਰੀ ਦੇ ਪ੍ਰਤੀਕ ਵਜੋਂ ਯਾਦ ਕੀਤੇ ਜਾਂਦੇ ਹਨ। ਅਫਗਾਨਿਸਤਾਨ ਦੀਆਂ ਔਰਤਾਂ ਜੇ ਬੱਚੇ ਰੋਂਦੇ ਸੀ ਤਾਂ ਉਹਨਾਂ ਨੂੰ ਇਹ ਡਰਾਵਾ ਦਿੰਦੀਆਂ ਸਨ ਕਿ ਸੌਂ ਜਾ, ਨਹੀਂ ਤੇ ਹਰੀ ਸਿੰਘ ਨਲੂਏ ਨੇ ਆ ਜਾਣਾ। ਦੋਸਤੋ, ਇਦਾਂ ਦੇ ਕਿਰਦਾਰ ਸਾਡੇ ਪੰਜਾਬ ਦੇ ਵਿੱਚ ਹੀ ਮਿਲਦੇ ਨੇ, ਬਹਾਦਰੀ ਦੇ ਕਿਰਦਾਰ ਜਿਹੜੇ ਕਿ ਦੁਨੀਆ ਨੂੰ ਇੱਕ ਸੇਧ ਦਿੰਦੇ ਨੇ। ਤੇ ਆਪਾਂ ਇਸ ਕਿਤਾਬ ਦੇ ਵਿੱਚੋਂ ਹੀ ਕੱਲ ਨੂੰ ਤੁਹਾਡੇ ਲਈ ਕਿਸੇ ਹੋਰ ਆਪਣੇ ਹੀਰੋ ਨੂੰ, ਪੰਜਾਬ ਦੇ ਹੀਰੋ ਨੂੰ ਲੈ ਕੇ ਹਾਜ਼ਰ ਹੋਵਾਂਗੇ। ਤੇ ਹੁਣ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਇੱਕ ਤੁਹਾਨੂੰ ਗੁਜ਼ਾਰਿਸ਼ ਜ਼ਰੂਰ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਇਹ ਨਿਰੋਲ ਸਾਹਿਤਕ ਚੈਨਲ ਹੈ। ਇਸ ਦੇ ਉੱਤੇ ਸਿਰਫ ਸਾਹਿਤਕ ਕਿਰਤਾਂ ਹੀ ਪੇਸ਼ ਕੀਤੀਆਂ ਜਾਂਦੀਆਂ ਨੇ। ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਤੇ ਆਪਣੀ ਸਿਹਤ ਦਾ ਧਿਆਨ ਰੱਖਿਓ ਤੇ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਹਮੇਸ਼ਾ ਜ਼ਿੰਦਾਬਾਦ।
ਨਲੂਆ ਸ਼ੇਰ ਪੁੱਤਰ ਦਸ਼ਮੇਸ਼ ਦਾ, ਸੁਰਾ ਸਿੱਖ ਪੰਥ ਦੀ ਸ਼ਾਨ।
ਛੋਟਾ ਵੀ ਸ਼ੇਰ ਪੰਜਾਬ ਦਾ, ਨੀ ਧੜਕ ਜਰਨੈਲ ਮਹਾਨ, ਜੁੱਸਾ ਸੱਤ ਫੁੱਟ ਚੋਬਰ ਦਰਸ਼ਨੀ।